NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਲੁਧਿਆਣਾ 'ਚ ਖਾਦ ਪਦਾਰਥਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਕਈ ਥਾਵਾਂ ਤੇ ਤਾਬੜਤੋੜ ਰੇਡਾਂ ਕੀਤੀਆਂ ਗਈਆਂ। ਡਾਕਟਰ ਅਮਰਜੀਤ ਕੌਰ, ਜ਼ਿਲ੍ਹਾ ਸਿਹਤ ਅਧਿਕਾਰੀ ਦੀ ਅਗਵਾਈ ਹੇਠ 26 ਅਪ੍ਰੈਲ 2025 ਨੂੰ ਕੀਤੀ ਗਈ ਜਾਂਚ ਦੌਰਾਨ 420 ਕਿਲੋ ਕੇਸਰੀ ਦਾਲ 14 ਬੈਗ 30 ਕਿਲੋ ਹਰੇਕ ਵਿੱਚ ਜ਼ਬਤ ਕੀਤੀ ਗਈ, ਜੋ ਕਿ ਭਾਰਤੀ ਖਾਦ ਸੁਰੱਖਿਆ ਅਤੇ ਮਿਆਰੀਕਰਨ ਪ੍ਰਾਧੀਕਰਨ ਵੱਲੋਂ ਪੂਰੀ ਤਰ੍ਹਾਂ ਪਾਬੰਦੀਸ਼ੁਦਾ ਹੈ। ਕੇਸਰੀ ਦਾਲ ਵਿੱਚ ਮੌਜੂਦ ਨਿਊਰੋਟੌਕਸਿਨ ਲੈਬਰਾਈਜ਼ਮ ਨਾਮਕ ਗੰਭੀਰ ਨਰਵ ਰੋਗ ਪੈਦਾ ਕਰ ਸਕਦਾ ਹੈ, ਜਿਸ ਕਾਰਨ FSSAI ਨੇ ਇਸ ਦੀ ਉਤਪਤੀ, ਵਿਕਰੀ ਅਤੇ ਖਪਤ ਉੱਤੇ ਪਾਬੰਦੀ ਲਾਈ ਹੋਈ ਹੈ। ਲੈਬ ਟੈਸਟ ਰਿਪੋਰਟ ਮੁਤਾਬਕ ਨਮੂਨਾ ਫੇਲ ਹੋ ਗਿਆ ਹੈ ਅਤੇ FSSAI ਦੇ ਕਾਨੂੰਨ ਅਧੀਨ ਸਖਤ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। 27 ਮਈ 2025 ਨੂੰ ਹੋਰ ਜਾਂਚਾਂ ਦੌਰਾਨ ਨਵੀਂ ਸਬਜ਼ੀ ਮੰਡੀ, ਗਿੱਲ ਰੋਡ, ਦੁੱਗਰੀ ਅਤੇ ਸਾਬਣ ਬਾਜ਼ਾਰ ਤੋਂ 24 ਸੈਂਪਲ ਇਕੱਠੇ ਕੀਤੇ ਗਏ, ਜਿਨ੍ਹਾਂ ਵਿੱਚ ਪਪੀਤਾ, ਕੇਲਾ, ਆਮ ਅਤੇ ਇੱਕ ਘੀ ਦਾ ਸੈਂਪਲ ਸ਼ਾਮਲ ਸੀ। 28 ਮਈ 2025 ਨੂੰ ਸਿਵਲ ਲਾਈਨ, ਨਵੀਂ ਸਬਜ਼ੀ ਮੰਡੀ, ਮਲੌਦ ਅਤੇ ਹੈਬੋਵਾਲ ਤੋਂ 23 ਹੋਰ ਸੈਂਪਲ ਲਏ ਗਏ, ਜਿਨ੍ਹਾਂ ਵਿੱਚ ਤਰਬੂਜ, ਆਮ, ਪਪੀਤਾ, ਕੇਲਾ ਅਤੇ ਪਾਨ ਮਸਾਲਾ ਸ਼ਾਮਲ ਹਨ। ਡਾਕਟਰ ਅਮਰਜੀਤ ਕੌਰ ਨੇ ਦੱਸਿਆ ਕਿ ਸਾਰੇ 47 ਸੈਂਪਲ ਸਰਕਾਰੀ ਪ੍ਰਮਾਣਿਤ ਲੈਬ ਵਿੱਚ ਭੇਜੇ ਗਏ ਹਨ। ਨਤੀਜੇ ਅਨੁਸਾਰ FSSAI ਦੇ ਕਾਨੂੰਨੀ ਢਾਂਚੇ ਅਧੀਨ ਸਖਤ ਤੌਰ ਤੇ ਕਾਰਵਾਈ ਕੀਤੀ ਜਾਵੇਗੀ, ਜਿਸ ਵਿੱਚ ਜੁਰਮਾਨਾ ਤੋਂ ਲੈ ਕੇ ਜੇਲ੍ਹ ਦੀ ਸਜ਼ਾ ਤੱਕ ਹੋ ਸਕਦੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ FSSAI ਦੇ ਮਾਪਦੰਡਾਂ ਦੀ ਉਲੰਘਣਾ ਕਿਸੇ ਵੀ ਸਥਿਤੀ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸਿਹਤ ਵਿਭਾਗ ਵਪਾਰੀਆਂ ਨੂੰ ਚੇਤਾਵਨੀ ਦਿੰਦਾ ਹੈ ਕਿ ਘਟੀਆ ਜਾਂ ਪਾਬੰਦੀਸ਼ੁਦਾ ਖਾਦ ਪਦਾਰਥਾਂ ਦੀ ਵਿਕਰੀ ਨਾਲ ਜਾਨ ਮਾਲ ਨੂੰ ਖਤਰਾ ਪੈਦਾ ਹੁੰਦਾ ਹੈ। ਸਿਹਤ ਵਿਭਾਗ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਅਜਿਹੀ ਗਤੀਵਿਧੀਆਂ ਦੀ ਜਾਣਕਾਰੀ ਆਪਣੇ ਨੇੜਲੇ ਸਿਹਤ ਅਧਿਕਾਰੀ ਨੂੰ ਦੇਣ, ਤਾਂ ਜੋ ਸਾਰਵਜਨਿਕ ਸਿਹਤ ਦੀ ਰਾਖੀ ਕੀਤੀ ਜਾ ਸਕੇ।